ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤਰਨਤਾਰਨ ਦੀ ਜ਼ਿਮਨੀ ਚੋਣ ਦਾ ਪ੍ਰਚਾਰ ਸਿਖਰਾਂ ਛੂਹ ਰਿਹਾ ਹੈ ਤੇ ਲੁਧਿਆਣਾ ਦੀ ਜ਼ਿਮਨੀ ਚੋਣ ਤੋਂ ਬਾਅਦ ਹੁਣ ਇਸ ਚੋਣ ਨੂੰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਦਾ ਸੈਮੀਫਾਈਨਲ ਕਿਹਾ ਜਾ ਰਿਹਾ ਹੈ। ਕੋਈ ਜ਼ਿਆਦਾ ਹੈਰਾਨੀ ਨਹੀਂ ਹੋਵੇਗੀ ਜੇ ਥੋੜੇ ਚਿਰ ਬਾਅਦ ਇੱਕ ਸੈਮੀਫਾਈਨਲ ਖਡੂਰ ਸਾਹਿਬ ਦੇ ਵਿੱਚ ਵੀ ਖੇਡਿਆ ਜਾਵੇ। ਕਿੰਨੇ ਕੁ ਸੈਮੀਫਾਈਨਲ ਹੋਣਗੇ, ਇਹ ਤਾਂ ਸਾਡੇ ਉਤਸ਼ਾਹਿਤ ਪੱਤਰਕਾਰ ਹੀ ਦੱਸ ਸਕਦੇ ਹਨ, ਪਰ ਇਹਨਾਂ ਦਾ ਉਤਸ਼ਾਹ ਕੱਲ ਫੇਰ ਇੱਕ ਵਾਰ ਉਦੋਂ ਉਬਾਲਾ ਮਾਰ ਗਿਆ ਜਦੋਂ ਇੱਕ ਲੰਮੀ ਛੁੱਟੀ ਤੋਂ ਬਾਅਦ ਇੱਕ ਵਾਰ ਫੇਰ ਕੈਪਟਨ ਅਮਰਿੰਦਰ ਸਿੰਘ ਲੋਕਾਂ ਦੇ ਸਾਹਮਣੇ ਆਏ। ਉਹਨਾਂ ਦਾ ਆਉਣਾ ਬਰਸਾਤ ਦੇ ਵਿੱਚ ਡੱਡੂ ਦੇ ਬਾਹਰ ਆਉਣ ਤੋਂ ਵੱਧ ਕੁਝ ਵੀ ਨਹੀਂ ਸੀ, ਪਰ ਪ੍ਰਚਾਰਿਆ ਇਉਂ ਗਿਆ ਜਿਵੇਂ ਕੋਈ ਮਹਾਨਾਇਕ ਵਾਪਸ ਆ ਗਿਆ ਹੋਵੇ ਤੇ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਰਾਜਨੀਤੀ ਨੂੰ ਤੈਅ ਕਰੇਗਾ, ਸਭ ਕੁਝ ਪਲਟ ਕੇ ਰੱਖ ਦੇਵੇਗਾ। ਜੇ ਤੁਹਾਡੀ ਯਾਦਾਸ਼ਤ ਕਮਜ਼ੋਰ ਨਾ ਹੋਈ ਹੋਵੇ ਤਾਂ ਇਹ ਉਹੀ ਅਮਰਿੰਦਰ ਸਿੰਘ ਹੈ ਜੋ ਪੱਚੀ ਨਵੰਬਰ ਦੋ ਹਜ਼ਾਰ ਇੱਕੀ ਨੂੰ ਖੁਦ ਚੱਲ ਕੇ ਪਟਿਆਲਾ ਦੇ ਮੇਅਰ ਸੰਜੀਵ ਬਿੱਟੂ ਦੀ ਮੇਅਰੀ ਬਚਾਉਣ ਦੇ ਲਈ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਆਇਆ ਸੀ, ਪਰ ਬਚਾ ਨਹੀਂ ਸਕਿਆ। ਬਿੱਟੂ ਹਾਰ ਗਿਆ ਸੀ, ਬਹੁਮਤ ਸਾਬਤ ਨਹੀਂ ਕਰ ਸਕਿਆ ਸੀ ਤੇ ਅੱਜ ਉਹੀ ਬਿੱਟੂ ਉੱਨੀ ਅਕਤੂਬਰ, ਕੁਝ ਦਿਨ ਪਹਿਲਾਂ ਹੀ ਉੱਨੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਵਾਪਸ ਕਾਂਗਰਸ ਪਾਰਟੀ ਦੇ ਵਿੱਚ ਚਲਾ ਗਿਆ ਹੈ ਤੇ ਪੂਰੀ ਉਮੀਦ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਅਮਰਿੰਦਰ ਸਿੰਘ ਦੀ ਬੇਟੀ ਦੇ ਖਿਲਾਫ ਹੀ ਉਹ ਪਟਿਆਲੇ ਤੋਂ ਚੋਣ ਲੜੇਗਾ। ਇਹ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਅਸਲ ਸਥਿਤੀ, ਅਸਲ ਪੋਜੀਸ਼ਨ। ਲੋਕ ਸਮਰਥਨ ਤਾਂ ਪਹਿਲਾਂ ਹੀ ਦੋ ਹਜ਼ਾਰ ਬਾਈ ਦੇ ਵਿੱਚ ਪਤਾ ਲੱਗ ਗਿਆ ਸੀ, ਜਦੋਂ ਉਹਨਾਂ ਦੀ ਪਾਰਟੀ ਨੂੰ ਕੀ ਹੰਗਾਰਾ ਮਿਲਿਆ ਸੀ, ਇਹ ਵੀ ਸਾਰਿਆਂ ਦੇ ਸਾਹਮਣੇ ਆ ਗਿਆ ਸੀ। ਪਰ ਹੁਣ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਹੈ ਜਿਵੇਂ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਬਹੁਤ ਹੀ ਅਹਿਮ ਭੂਮਿਕਾ ਨਿਭਾ ਸਕਦੇ ਹਨ। ਕਿਉਂ ਤੇ ਕਿਸ ਰਣਨੀਤੀ ਤਹਿਤ, ਇਹ ਤਾਂ ਰੱਬ ਹੀ ਜਾਣਦਾ ਹੈ ਤੇ ਜਾਂ ਫਿਰ ਭਾਜਪਾ, ਜੋ ਅਮਰਿੰਦਰ ਸਿੰਘ ਨੂੰ ਚੋਣ ਆਉਣ ਤੋਂ ਪਹਿਲਾਂ ਇਉਂ ਬਾਹਰ ਕੱਢ ਲਿਆਉਂਦੀ ਹੈ ਜਿਵੇਂ ਲੋਕ ਠੰਡ ਆਉਣ ਤੋਂ ਪਹਿਲਾਂ ਪੇਟੀ ਦੇ ਵਿੱਚੋਂ ਰਜਾਈ ਕੱਢ ਲੈਂਦੇ ਨੇ। ਸਾਰਾ ਪੰਜਾਬ ਜਾਣਦਾ ਹੈ ਕਿ ਅਮਰਿੰਦਰ ਸਿੰਘ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਮੁੱਖ ਮੰਤਰੀ ਦੀ ਸਹੁੰ ਚੁੱਕ ਕੇ ਸਾਰੀ ਸਰਕਾਰ ਸੁਰੇਸ਼ ਕੁਮਾਰ ਦੇ ਹਵਾਲੇ ਕਰਕੇ ਆਪਣੇ ਮਹਿਲਾਂ ਦੇ ਵਿੱਚ ਆਪਣੀ ਨਿੱਜੀ ਜ਼ਿੰਦਗੀ ਦਾ ਲੁਤਫ਼ ਉਠਾਉਣ ਦੇ ਲਈ ਚਲਾ ਗਿਆ ਸੀ।
ਤੇ ਉਹਨਾਂ ਨੂੰ ਗੱਦੀ ਤੋਂ ਲਾਹਿਆ ਵੀ ਇਸੇ ਲਈ ਹੀ ਗਿਆ ਸੀ ਕਿਉਂਕਿ ਬੱਚੇ ਬੱਚੇ ਨੂੰ ਪਤਾ ਸੀ ਕਿ ਭਾਵੇਂ ਸਰਕਾਰ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਹੈ, ਪਰ ਮੁੱਖ ਮੰਤਰੀ ਭਾਜਪਾ ਦੇ ਖੇਮੇ ਦੇ ਵਿੱਚ ਚਲਾ ਗਿਆ ਹੈ, ਸਰਕਾਰ ਭਾਜਪਾ ਚਲਾ ਰਹੀ ਹੈ, ਸਾਰੇ ਜਾਣਦੇ ਸੀ। ਪਰ ਅੱਜ ਵੀ ਸਵਾਲਾਂ ਦੇ ਜਵਾਬ ਦੇ ਵਿੱਚ ਅਮਰਿੰਦਰ ਸਿੰਘ ਵੱਲੋਂ ਸਿੱਧੂ ਤੇ ਨਿਸ਼ਾਨੇ ਸਾਧੇ ਗਏ। ਨਵਜੋਤ ਸਿੱਧੂ ਕੌਣ ਹੁੰਦਾ ਹੈ, ਇਸ ਦਾ ਕੀ ਸਿਆਸੀ ਲਾਹਾ ਮਿਲੇਗਾ, ਜਦੋਂ ਸਿੱਧੂ ਨੂੰ ਵੀ ਕਾਂਗਰਸ ਪਾਰਟੀ ਨੇ ਖੁੱਡੇ ਲਾਈਨ ਲਾਇਆ ਹੋਇਆ ਹੈ, ਉਹ ਵੀ ਲਗਭਗ ਸਿਆਸਤ ਛੱਡ ਹੀ ਗਿਆ ਹੈ, ਜਾਂ ਇਹ ਕਹਿਣਾ ਵੀ ਅਤਿਕਥਨੀ ਨਹੀਂ ਹੋਵੇਗਾ ਕਿ ਲੋਕਾਂ ਦੇ ਮਨਾਂ ਦੇ ਵਿੱਚੋਂ ਲਹਿ ਚੁੱਕਿਆ ਹੈ, ਪਾਰਟੀ ਦੇ ਵਿੱਚ ਦਰਕਨਾਰ ਕੀਤਾ ਜਾ ਚੁੱਕਿਆ ਹੈ। ਇਸੇ ਤਰ੍ਹਾਂ ਹੀ ਠੀਕ ਇੱਕ ਸਾਲ ਪਹਿਲਾਂ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਅਮਰਿੰਦਰ ਸਿੰਘ ਨੇ ਖੰਨੇ ਦੀ ਮੰਡੀ ਦੇ ਵਿੱਚ ਇੱਕ ਭਲਵਾਨੀ ਗੇੜਾ ਲਾਇਆ ਸੀ। ਉਦੋਂ ਦੀ ਸਿਆਸਤ ਦੇ ਵਿੱਚ ਵੀ ਕਮਬੈਕ ਦੀਆਂ ਖਬਰਾਂ ਨੇ ਇਸੇ ਤਰ੍ਹਾਂ ਜ਼ੋਰ ਫੜਿਆ ਸੀ, ਪਰ ਹੋਇਆ ਕੀ? ਪਰ ਇਹ ਤਰਕ ਕੱਲਾ ਅਮਰਿੰਦਰ ਸਿੰਘ ਤੇ ਲਾਗੂ ਨਹੀਂ ਹੁੰਦਾ, ਸੋਚ ਦਾ ਦਿਵਾਲੀਆਪਨ ਬਾਕੀਆਂ ਤੇ ਵੀ ਲਾਗੂ ਹੁੰਦਾ ਹੈ। ਕੱਲ੍ਹ ਹੀ ਹਰਸਿਮਰਤ ਬਾਦਲ ਨੇ ਵੀ ਇੱਕ ਬਿਆਨ ਦਿੱਤਾ ਕਿ ਸਾਡੀ ਸਰਕਾਰ ਵੇਲੇ ਤਾਂ ਕਿਸੇ ਨੇ ਚਿੱਟੇ ਦਾ ਨਾਮ ਤੱਕ ਨਹੀਂ ਸੁਣਿਆ ਸੀ। ਉਹਨਾਂ ਦੀ ਵੀ ਯਾਦਾਸ਼ਤ ਸ਼ਾਇਦ ਬਹੁਤ ਕਮਜ਼ੋਰ ਹੋ ਗਈ ਹੈ। ਉਹਨਾਂ ਨੂੰ ਵੀ ਯਾਦ ਹੀ ਨਹੀਂ ਕਿ ਜਗਦੀਸ਼ ਭੋਲੇ ਨੇ ਜਨਵਰੀ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਬਿਕਰਮ ਮਜੀਠੀਆ ਨੂੰ ਨਸ਼ੇ ਦੇ ਕਾਰੋਬਾਰ ਦਾ ਮਾਸਟਰਮਾਈਂਡ ਦੱਸਿਆ ਸੀ, ਤਾਂ ਉਹ ਬਹੁਤ ਕਰੋੜੀ ਨਸ਼ੇ ਦਾ ਕਾਰੋਬਾਰ ਫਿਰ ਕਿਸ ਨਸ਼ੇ ਦਾ ਸੀ? ਕੀ ਉਹ ਅਫੀਮ ਜਾਂ ਭੁੱਕੀ ਵੇਚਣ ਦੇ ਲਈ ਜੇਲ੍ਹ ਦੇ ਅੰਦਰ ਗਿਆ ਹੋਇਆ ਸੀ? ਉਸ ਸਮੇਂ ਸਰਕਾਰ ਕਿਸ ਦੀ ਸੀ, ਕੌਣ ਮੁੱਖ ਮੰਤਰੀ ਸੀ, ਇਹ ਵੀ ਸ਼ਾਇਦ ਹਰਸਿਮਰਤ ਬਾਦਲ ਨੂੰ ਯਾਦ ਨਹੀਂ। ਜਦੋਂ ਰਾਹੁਲ ਗਾਂਧੀ ਨੇ ਪੀਜੀਆਈ ਦੀ ਰਿਪੋਰਟ ਦਾ ਹਵਾਲਾ ਦਿੰਦਿਆਂ ਜ਼ਿਕਰ ਕਰਦਿਆਂ ਕਿ ਪੰਜਾਬ ਦੇ ਵਿੱਚ ਦਸਾਂ ਚੋਂ ਸੱਤ ਨੌਜਵਾਨ ਨਸ਼ੇ ਦੀ ਲਤ ਦਾ ਸ਼ਿਕਾਰ ਹਨ, ਤਾਂ ਤੁਸੀਂ ਪੰਜਾਬ ਨੂੰ ਬਦਨਾਮ ਕਰਨ ਦੀ ਦੁਹਾਈ ਪਾਈ ਸੀ। ਕੀ ਉਸ ਸਮੇਂ ਤੁਸੀਂ ਸ਼ਰਾਬ ਦੇ ਨਸ਼ੇ ਦੀ ਗੱਲ ਕਰ ਰਹੇ ਸੀ ਜਾਂ ਕਿਸੇ ਹੋਰ ਨਸ਼ੇ ਦੀ, ਜਿਸ ਕਰਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੋਵੇ ਜਾਂ ਭੰਡਿਆ ਜਾ ਰਿਹਾ? ਜਦੋਂ ਬਾਲੀਵੁੱਡ ਦੀ ਫਿਲਮ ਉੜਤਾ ਪੰਜਾਬ ਜੂਨ ਦੋ ਹਜ਼ਾਰ ਸੋਲਾਂ ਦੇ ਵਿੱਚ ਰਿਲੀਜ਼ ਹੋਈ ਸੀ, ਤਾਂ ਉਹ ਕਿਸ ਸਮੇਂ ਤੇ ਆਧਾਰਿਤ ਸੀ, ਕਦੋਂ ਬਣੀ ਸੀ, ਕਿਸ ਨਸ਼ੇ ਦੀ ਗੱਲ ਕਰ ਰਹੀ ਸੀ ਤੇ ਤੁਸੀਂ ਉਸ ਦਾ ਕਿਉਂ ਵਿਰੋਧ ਕੀਤਾ ਸੀ? ਕੀ ਤੁਸੀਂ ਉਹ ਸਭ ਕੁਝ ਭੁੱਲ ਗਏ ਹੋ? ਇਹ ਵੀ ਭੁੱਲ ਗਏ ਹੋ ਕਿ ਲੋਕਾਂ ਨੇ ਜਦੋਂ ਅਰੁਣ ਜੇਤਲੀ ਨੂੰ ਹਰਾਇਆ ਸੀ ਤਾਂ ਉਹ ਜੇਤਲੀ ਨੂੰ ਨਹੀਂ ਹਰਾਇਆ ਸੀ, ਬਿਕਰਮ ਮਜੀਠੀਏ ਦੇ ਖਿਲਾਫ ਆਪਣਾ ਗੁੱਸਾ ਕੱਢਿਆ ਸੀ। ਖੈਰ, ਤਰਨਤਾਰਨ ਦੀ ਚੋਣ ਤੇ ਵਾਪਸ ਮੁੜਦੇ ਹਾਂ। ਅਕਾਲੀ ਦਲ ਦੀ ਕੈਂਪੇਨ ਧਰਮੀ ਫੌਜੀਆਂ ਦੀ ਕੁਰਬਾਨੀ ਦੇ ਉੱਤੇ ਲੜੀ ਜਾ ਰਹੀ ਹੈ। ਉੱਨੀ ਸੌ ਚੁਰਾਸੀ ਦੇ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦੇ ਕਹਿਣ ਤੇ, ਬਾਦਲ ਦੇ ਸੱਦਾ ਦੇਣ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਿੱਖ ਨੌਜਵਾਨ ਫੌਜ ਦੀ ਨੌਕਰੀ ਛੱਡ ਕੇ ਆ ਗਏ ਸੀ ਤੇ ਮਗਰੋਂ ਉਹਨਾਂ ਦੀ ਬਾਂਹ ਤਾਂ ਕਿਸੇ ਨੇ ਕੀ ਫੜਨੀ ਸੀ, ਉਹਨਾਂ ਦਾ ਜ਼ਿਕਰ ਹੀ ਅੱਜ ਪਹਿਲੀ ਵਾਰ ਅਕਾਲੀ ਦਲ ਇਹਨਾਂ ਚੋਣਾਂ ਦੇ ਵਿੱਚ ਕਰ ਰਿਹਾ ਹੈ। ਕੁਰਬਾਨੀ ਦੀ ਗੱਲ ਕਰ ਰਿਹਾ ਹੈ, ਕਿਉਂਕਿ ਸਾਹਮਣੇ ਵੀ ਵੋਟਾਂ ਕੁਰਬਾਨੀ ਦੇ ਨਾਮ ਤੇ ਹੀ ਮੰਗੀਆਂ ਜਾ ਰਹੀਆਂ ਹਨ, ਧਰਮ ਦੇ ਲਈ ਕੁਰਬਾਨੀ ਦਿਓ। ਪਰ ਅਕਾਲੀ ਦਲ ਸ਼ਾਇਦ ਸੰਗਰੂਰ ਲੋਕ ਸਭਾ ਦੇ ਚੋਣਾਂ ਦਾ ਨਤੀਜਾ ਭੁੱਲ ਗਿਆ ਹੈ, ਜਿੱਥੇ ਅਚਾਨਕ ਉਹਨਾਂ ਨੂੰ ਬੰਦੀ ਸਿੰਘ ਯਾਦ ਆ ਗਏ ਸੀ, ਜਿਵੇਂ ਹੁਣ ਧਰਮੀ ਫੌਜੀ ਯਾਦ ਆਏ। ਲੇਕਿਨ ਜਿਸ ਨੂੰ ਇਸ ਮੁਕਾਬਲੇ ਦੇ ਵਿੱਚ ਮੁੱਖ ਦਾਅਵੇਦਾਰ ਮੰਨਿਆ ਜਾ ਰਿਹਾ ਹੈ, ਅਕਾਲੀ ਦਲ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ, ਉਹਨਾਂ ਨੂੰ ਵੀ ਟਿਕਟ ਇਸੇ ਕਰਕੇ ਮਿਲੀ ਹੈ। ਉਹਨਾਂ ਦੀ ਯੋਗਤਾ ਵੀ ਸਿਰਫ ਇਹੀ ਹੈ ਕਿ ਉਹ ਸੰਦੀਪ ਸਿੰਘ ਸਨੀ ਦੇ ਭਰਾ ਨੇ, ਜੋ ਕਿ ਸ਼ਿਵ ਸੈਨਾ ਦੇ ਨੇਤਾ ਵਿਸ਼ਾਲ ਸੂਰੀ ਦੇ ਕਤਲ ਕਰਕੇ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਜੇਲ੍ਹ ਦੇ ਵਿੱਚ ਅਚਾਨਕ ਇਹਨਾਂ ਚੋਣਾਂ ਤੋਂ ਕੁਝ ਸਮਾਂ ਪਹਿਲਾਂ ਹੀ ਇੱਕ ਬਿਆਸੀ ਸਾਲ ਦੇ ਬਜ਼ੁਰਗ ਦਾ ਕਤਲ ਕਰ ਦਿੰਦਾ ਹੈ, ਕੁੱਟ-ਕੁੱਟ ਕੇ ਮਾਰ ਦਿੰਦਾ ਹੈ ਤੇ ਕਿਹਾ ਇਹ ਜਾ ਰਿਹਾ ਹੈ ਕਿ ਉਹਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਦਾ ਬਦਲਾ ਲਿਆ ਹੈ। ਜਿਹੜੇ ਸਿੱਖ ਨੌਜਵਾਨਾਂ ਨੂੰ ਮਾਰਿਆ ਗਿਆ ਸੀ, ਝੂਠੇ ਮੁਕਾਬਲਿਆਂ 'ਚ ਮਾਰਿਆ ਗਿਆ ਸੀ, ਉਹਦਾ ਬਦਲਾ ਲੈ ਲਿਆ ਹੈ, ਬੜਾ ਬਹਾਦਰੀ ਦਾ ਕੰਮ ਕੀਤਾ ਹੈ। ਲੇਕਿਨ ਸਿੱਖ ਧਰਮ ਦੇ ਵਿੱਚ ਕਿਸੇ ਬੇਸਹਾਰਾ ਬਿਆਸੀ ਸਾਲ ਦੇ ਬਜ਼ੁਰਗ ਨੂੰ ਕਤਲ ਕਰਨਾ, ਮਾਰਨਾ, ਭਾਵੇਂ ਉਹਨੇ ਕੋਈ ਵੀ ਲੱਖ ਜ਼ੁਲਮ ਕੀਤੇ ਹੋਣ, ਜਾਂ ਇੱਕ ਨਿਹੱਥੀ ਔਰਤ ਨੂੰ ਮਾਰਨਾ ਇਹ ਕਹਿ ਕੇ ਕਿ ਉਹ ਅਸ਼ਲੀਲਤਾ ਫੈਲਾ ਰਹੀ ਹੈ, ਕਦੋਂ ਤੋਂ ਬਹਾਦਰੀ ਦੇ ਕੰਮ ਗਿਣੇ ਜਾਣ ਲੱਗ ਪਏ? ਇਹ ਕੁਝ ਮਹੀਨਿਆਂ ਤੋਂ ਹੀ ਪਤਾ ਲੱਗਿਆ ਹੈ। ਇਸ ਤੋਂ ਪਹਿਲਾਂ ਤਾਂ ਸ਼ਾਇਦ ਕਦੇ ਵੀ ਸਿੱਖ ਧਰਮ ਦੇ ਵਿੱਚ ਇਹਨਾਂ ਬਹਾਦਰੀਆਂ ਦਾ ਜ਼ਿਕਰ ਨਹੀਂ ਹੋਇਆ। ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਵੀ ਆਪਣੀ ਚੋਣ ਮੁਹਿੰਮ ਕਿੰਨਾਂ ਮੁੱਦਿਆਂ ਤੇ ਚਲਾ ਰਹੀ ਹੈ। ਸ਼ੁਰੂਆਤ ਹੀ ਚੋਣ ਮੁਹਿੰਮ ਦੀ ਜਦੋਂ ਹੋਈ ਸੀ ਤਾਂ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ, ਜੋ ਕਿ ਆਪਣੇ ਆਪ ਨੂੰ ਇਸ ਸਮੇਂ ਪੰਜਾਬ ਕਾਂਗਰਸ ਦੇ ਸਭ ਤੋਂ ਚੋਟੀ ਦੇ ਸਿਖਰ ਦੇ ਦੋ ਨੇਤਾ ਦੱਸਦੇ ਨੇ, ਇੱਕ ਪ੍ਰਧਾਨ ਹੈ ਤੇ ਦੂਸਰਾ ਵਿਰੋਧੀ ਧਿਰ ਦਾ ਨੇਤਾ, ਉਹਨਾਂ ਵੱਲੋਂ ਜੋ ਕੈਂਪੇਨ ਛੇੜੀ ਗਈ, ਜਿਸ ਟੋਨ ਦੇ ਵਿੱਚ ਛੇੜੀ ਗਈ ਕਿ ਇਹ ਇਹ ਲੋਕਾਂ ਨੇ ਤੈਅ ਕਰਨਾ ਹੈ ਕਿ ਉਹ ਖਾਲਿਸਤਾਨ ਦੇ ਨਾਲ ਨੇ ਜਾਂ ਹਿੰਦੁਸਤਾਨ ਦੇ ਨਾਲ, ਇਹ ਕੈਂਪੇਨ ਕਿਉਂ ਛੇੜੀ ਗਈ, ਇਹ ਟੋਨ ਕਿਉਂ ਵਰਤੀ ਗਈ, ਇਹਦਾ ਜਵਾਬ ਤਾਂ ਕਾਂਗਰਸ ਪਾਰਟੀ ਹੀ ਦੇ ਸਕਦੀ ਹੈ। ਪਰ ਕੀ ਇਹ ਚੋਣਾਂ ਦਾ ਮੁੱਦਾ ਸੀ? ਕੀ ਇਹ ਪੰਜਾਬ ਦੀ ਸਿਆਸਤ ਦਾ ਕੋਈ ਬਹੁਤ ਭਖਵਾਂ ਮੁੱਦਾ ਹੈ ਜਿਸ ਨੂੰ ਇਸ ਚੋਣ ਦੇ ਵਿੱਚ ਉਭਾਰਿਆ ਗਿਆ? ਕਿ ਬਾਕੀ ਮੁੱਦੇ ਪੰਜਾਬ ਦੇ ਵਿੱਚ ਖਤਮ ਹੋ ਗਏ ਨੇ, ਹੈ ਹੀ ਨਹੀਂ ਜਿਨ੍ਹਾਂ ਦੇ ਉੱਤੇ ਇਹ ਜ਼ਿਮਨੀ ਚੋਣ ਲੜੀ ਜਾਏਗੀ? ਕਿ ਤਰਨਤਾਰਨ ਦੇ ਸਥਾਨਕ ਮਸਲੇ ਖਤਮ ਹੋ ਗਏ ਨੇ? ਕਿ ਉੱਥੋਂ ਦੇ ਲੋਕ ਕਿਸੇ ਹੋਰ ਸਮੱਸਿਆ ਦੇ ਨਾਲ ਨਹੀਂ ਜੂਝ ਰਹੇ?
ਲੇਕਿਨ ਜਾਣਬੁੱਝ ਕੇ ਕਿਸ ਰਣਨੀਤੀ ਦੇ ਤਹਿਤ ਕਾਂਗਰਸ ਪਾਰਟੀ ਵੱਲੋਂ ਇਹ ਮੁਹਿੰਮ ਛੇੜੀ ਗਈ, ਉਸ ਦਾ ਜਵਾਬ ਵੀ ਹਜੇ ਤੱਕ ਸਾਹਮਣੇ ਨਿਕਲ ਕੇ ਨਹੀਂ ਆਇਆ ਹੈ। ਸ਼ਾਇਦ ਉਹ ਵੀ ਇਸੇ ਪੰਥਕ ਜਾਂ ਕੁਰਬਾਨੀ ਦੀ ਰਾਜਨੀਤੀ ਦੇ ਵਿੱਚ ਹੀ ਚੁੱਭੀ ਲਾਉਣਾ ਚਾਹੁੰਦੇ ਸੀ, ਆਪਣੇ ਆਪ ਨੂੰ ਦੇਸ਼ ਭਗਤ ਤੇ ਦੇਸ਼ ਲਈ ਕੀਤੀਆਂ ਹੋਈਆਂ ਕੁਰਬਾਨੀਆਂ ਦਾ ਸਿਹਰਾ ਬੰਨ੍ਹ ਕੇ ਉਸ ਦੇ ਉੱਤੇ ਵੋਟਾਂ ਮੰਗਣਾ ਚਾਹੁੰਦੇ ਸੀ। ਇਸੇ ਤਰੀਕੇ ਨਾਲ ਜੇ ਤੁਸੀਂ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਵੀ ਦੇਖੋ, ਉੱਥੇ ਵੀ ਸਰਕਾਰ ਆਪਣੇ ਕੀਤੇ ਹੋਏ ਕੰਮਾਂ ਦੇ ਨਾਮ ਦੇ ਉੱਤੇ ਵੋਟ ਨਹੀਂ ਮੰਗ ਰਹੀ, ਉਹ ਵੀ ਵੋਟ ਮੰਗ ਰਹੀ ਹੈ ਕਿ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੇ ਜਿਹੜੇ ਸਮਾਗਮ ਨੇ, ਸ਼ਤਾਬਦੀ ਸਮਾਗਮ ਨੇ, ਉਹਨਾਂ ਦੀ ਤਿਆਰੀ ਕਿਸ ਤਰੀਕੇ ਨਾਲ ਕਰ ਰਹੇ ਹਾਂ, ਕਿਸ ਤਰੀਕੇ ਨਾਲ ਉਹਨਾਂ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਸਰਕਾਰ ਧਰਮ ਦੇ ਲਈ ਕਿੰਨੀ ਸਮਰਪਿਤ ਹੈ, ਉਸ ਨੂੰ ਹੀ ਮੁੱਖ ਮੁੱਦਾ ਬਣਾਇਆ ਗਿਆ ਹੈ। ਉਹ ਆਪਣੀਆਂ ਪ੍ਰਾਪਤੀਆਂ ਨਹੀਂ ਦੱਸਦੇ, ਉਹਨਾਂ ਵੱਲੋਂ ਇਹਨਾਂ ਚਾਰ ਸਾਲਾਂ ਦੇ ਵਿੱਚ ਕੀ ਕੀਤਾ ਗਿਆ ਹੈ ਉਸ ਦਾ ਗੁਣਗਾਨ ਨਹੀਂ ਕਰਦੇ, ਆਪਣੇ ਉਮੀਦਵਾਰ ਬਾਰੇ ਜ਼ਿਕਰ ਨਹੀਂ ਕਰਦੇ। ਉਹਨਾਂ ਨੇ ਸਾਰੀ ਦੀ ਸਾਰੀ ਮੁਹਿੰਮ ਇਸੇ ਵੱਲ ਹੀ ਕੇਂਦਰਿਤ ਕੀਤੀ ਗਈ। ਪਰ ਇਸ ਦੇ ਵਿੱਚ ਸਰਕਾਰ ਦਾ ਦੋਸ਼ ਜ਼ਿਆਦਾ ਨਹੀਂ ਕੱਢਿਆ ਜਾ ਸਕਦਾ, ਦੋਸ਼ ਇੱਥੇ ਵਿਰੋਧੀ ਧਿਰਾਂ ਦਾ ਹੈ ਕਿ ਸਾਰੇ ਲੋਕ ਇਸ ਗੱਲ ਨੂੰ ਭੁੱਲ ਗਏ ਹਨ ਕਿ ਹਜੇ ਇੱਕ ਮਹੀਨਾ ਵੀ ਨਹੀਂ ਬੀਤਿਆ ਜਦੋਂ ਪੰਜਾਬ ਦੇ ਵਿੱਚ ਹਰ ਮੀਡੀਆ, ਹਰ ਅਖਬਾਰ, ਹਰ ਚੈਨਲ ਦੇ ਵਿੱਚ ਚਰਚਾ ਦਾ ਵਿਸ਼ਾ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਆਏ ਹੜ੍ਹ ਬਣੇ ਹੋਏ ਸੀ। ਲੋਕਾਂ ਦਾ ਕਿੰਨਾ ਜ਼ਿਆਦਾ ਨੁਕਸਾਨ ਹੋਇਆ, ਲੋਕਾਂ ਦੀਆਂ ਤਕਲੀਫਾਂ ਕੀ ਨੇ, ਸਰਕਾਰ ਦੀ ਨਲਾਇਕੀ ਕੀ ਹੈ, ਇਸ ਦੇ ਉੱਪਰ ਹੀ ਕੇਂਦਰਿਤ ਸੀ। ਹਰ ਰਿਪੋਰਟ, ਹਰ ਖਬਰ ਦੇ ਵਿੱਚ ਇਹਨਾਂ ਹੀ ਚੀਜ਼ਾਂ ਦਾ ਜ਼ਿਕਰ ਹੁੰਦਾ ਸੀ। ਔਰ ਅੱਜ ਕੁਝ ਦਿਨ ਬਾਅਦ ਹੀ ਜਦੋਂ ਉਸੇ ਇਲਾਕੇ ਦੇ ਵਿੱਚ ਚੋਣਾਂ ਹੋ ਰਹੀਆਂ ਨੇ ਜਿੱਥੇ ਹੜ੍ਹਾਂ ਨੇ ਤਬਾਹੀ ਮਚਾਈ ਸੀ, ਜਿੱਥੋਂ ਦੇ ਲੋਕ ਇਹਨਾਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਸੀ, ਉੱਥੇ ਹੜ੍ਹ ਇੱਕ ਮੁੱਦਾ ਹੀ ਨਹੀਂ, ਉੱਥੋਂ ਹੜ੍ਹਾਂ ਦਾ ਨੁਕਸਾਨ ਬਾਰੇ ਜ਼ਿਕਰ ਹੀ ਨਹੀਂ ਕੋਈ ਕਰ ਰਿਹਾ। ਵਿਰੋਧੀ ਧਿਰਾਂ ਜਿਹੜੀਆਂ ਕਿ ਸਰਕਾਰ ਨੂੰ ਨਿਸ਼ਾਨੇ ਤੇ ਲੈ ਸਕਦੀਆਂ ਸੀ, ਜਿਹੜੀਆਂ ਕੁਝ ਦਿਨ ਪਹਿਲਾਂ ਤੱਕ ਸਰਕਾਰ ਦੇ ਉੱਤੇ ਦੋਸ਼ ਲਾਉਂਦੀਆਂ ਸੀ ਕਿ ਉਹ ਬਾਰਾਂ ਹਜ਼ਾਰ ਕਰੋੜ ਰੁਪਏ ਖਾ ਗਏ, ਜਿਨ੍ਹਾਂ ਨੇ ਮੁਆਵਜ਼ਾ ਨਹੀਂ ਦਿੱਤਾ, ਜਿਨ੍ਹਾਂ ਨੇ ਨੁਕਸਾਨ ਦੀ ਭਰਪਾਈ ਨਹੀਂ ਕੀਤੀ, ਜਿਨ੍ਹਾਂ ਦੀ ਨਲਾਇਕੀ ਦੇ ਨਾਲ ਹੜ੍ਹ ਆਏ ਨੇ, ਅੱਜ ਉਹ ਇਹਨਾਂ ਗੱਲਾਂ ਦਾ ਉਸ ਚੋਣ ਕੈਂਪੇਨ ਦੇ ਵਿੱਚ, ਉਸ ਚੋਣ ਮੁਹਿੰਮ ਦੇ ਵਿੱਚ ਜ਼ਿਕਰ ਤੱਕ ਨਹੀਂ ਕਰ ਰਹੀਆਂ, ਗੱਲ ਵੀ ਨਹੀਂ ਕਰ ਰਹੀਆਂ। ਪਤਾ ਨਹੀਂ ਕਿਉਂ, ਇਹ ਸਮਝਣਾ ਬਹੁਤ ਮੁਸ਼ਕਿਲ ਹੈ। ਜਿੱਥੇ ਸਰਕਾਰ ਨੂੰ ਘੇਰਿਆ ਜਾ ਸਕਦਾ ਸੀ, ਜਿੱਥੇ ਉਹਨਾਂ ਦੀਆਂ ਤਕਲੀਫਾਂ ਲੋਕਾਂ ਨੂੰ ਯਾਦ ਕਰਾਈਆਂ ਜਾ ਸਕਦੀਆਂ ਸੀ, ਜਿਹੜੀਆਂ ਕਿ ਹਜੇ ਤੱਕ ਦੂਰ ਨਹੀਂ ਕੀਤੀਆਂ ਗਈਆਂ, ਸਰਕਾਰ ਦੀ ਨਲਾਇਕੀ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਜਾ ਸਕਦਾ ਸੀ, ਇਹ ਵਿਰੋਧੀ ਪਾਰਟੀਆਂ ਕਿਉਂ ਨਹੀਂ ਕਰ ਰਹੀਆਂ, ਇਹ ਤਾਂ ਸ਼ਾਇਦ ਉਹੀ ਜਵਾਬ ਦੇ ਸਕਦੀ ਹੈ।
ਸੁਖਬੀਰ ਸਿੰਘ ਬਾਦਲ ਵੀ ਹੜ੍ਹਾਂ ਦੇ ਵਿੱਚ ਇਹ ਪ੍ਰਚਾਰਿਆ ਜਾ ਰਿਹਾ ਸੀ ਕਿ ਸਭ ਤੋਂ ਵੱਧ ਕੰਮ ਉਹਨਾਂ ਨੇ ਕੀਤਾ ਹੈ, ਸਭ ਤੋਂ ਵੱਧ ਪੈਸੇ ਉਹਨਾਂ ਨੇ ਵੰਡੇ ਨੇ, ਲੋਕਾਂ ਦੀ ਸਾਰ ਲਈ ਹੈ। ਉਹ ਵੀ ਆਪਣੀਆਂ ਗੱਲਾਂ, ਆਪਣੀਆਂ ਪ੍ਰਾਪਤੀਆਂ ਦਾ ਜ਼ਿਕਰ ਨਹੀਂ ਕਰ ਰਹੇ। ਉਹ ਵੀ ਇਸ ਗੱਲ ਦੀ ਜ਼ਿਕਰ ਨਹੀਂ ਕਰ ਰਹੇ ਕਿ ਹੜ੍ਹਾਂ ਦੇ ਟਾਈਮ ਮੈਂ ਤੁਹਾਡੇ ਵਿੱਚ ਖੜ੍ਹਾ ਸੀ, ਮੈਂ ਲੋਕਾਂ ਦਾ ਸਾਥ ਦਿੱਤਾ, ਮੈਂ ਜਾ ਕੇ ਪੈਸੇ ਦਿੱਤੇ ਤੁਹਾਨੂੰ ਤਾਂ ਕਿ ਤੁਸੀਂ ਆਪਣੇ ਘਰਾਂ ਨੂੰ ਬਚਾ ਸਕੋ, ਆਪਣੇ ਜੀਵਨ ਨੂੰ ਮੁੜ ਪਟਰੀ ਤੇ ਚੜ੍ਹਾ ਸਕੋ। ਉਹ ਵੀ ਵੋਟਾਂ ਉੱਨੀ ਸੌ ਚੁਰਾਸੀ ਦੇ ਧਰਮੀ ਫੌਜੀਆਂ ਦੀ ਕੁਰਬਾਨੀ ਦੇ ਉੱਪਰ ਮੰਗ ਰਹੇ ਨੇ। ਉਹ ਵੀ ਹੜ੍ਹਾਂ ਦੇ ਦੌਰਾਨ ਆਪਣੇ ਕੀਤੇ ਹੋਏ ਕੰਮ ਦਾ ਜ਼ਿਕਰ ਤੱਕ ਨਹੀਂ ਕਰ ਰਹੇ। ਹੁਣ ਇੱਥੇ ਸਵਾਲ ਬਹੁਤ ਉੱਠਦੇ ਨੇ ਕਿ ਸਾਡੀ ਸਿਆਸਤ ਦਾ ਪੱਧਰ ਇਹ ਰਹਿ ਗਿਆ ਹੈ ਕਿ ਅਸੀਂ ਸਥਾਨਕ ਮੁੱਦਿਆਂ ਦੀ ਗੱਲ ਨਹੀਂ ਕਰਦੇ। ਬਹੁਤ ਵਾਰੀ ਕਿਹਾ ਜਾਂਦਾ ਹੈ ਕਿ ਵਿਧਾਨ ਸਭਾ ਚੋਣਾਂ ਹਮੇਸ਼ਾ ਸਥਾਨਕ ਮੁੱਦਿਆਂ ਤੇ ਲੜੀਆਂ ਜਾਂਦੀਆਂ ਨੇ। ਪੰਜਾਬ ਦੇ ਲੋਕ ਬਹੁਤ ਅਵੇਅਰ ਨੇ, ਜੁਝਾਰੂ ਨੇ, ਉਹ ਸਿਆਸੀ ਤੌਰ ਤੇ ਬੜੀ ਸਮਝ ਰੱਖਦੇ ਨੇ, ਉਹਨਾਂ ਨੂੰ ਪਤਾ ਹੈ ਕਿ ਅਸਲ ਮੁੱਦੇ ਕੀ ਨੇ, ਕਿੰਨਾਂ ਮੁੱਦਿਆਂ ਦੇ ਉੱਤੇ ਵੋਟ ਪਾਉਣੀ ਹੈ। ਲੇਕਿਨ ਇਸ ਜ਼ਿਮਨੀ ਚੋਣ ਦੇ ਵਿੱਚ ਇਹ ਬਿਲਕੁਲ ਵੀ ਨਹੀਂ ਲੱਗ ਰਿਹਾ ਕਿ ਕੋਈ ਵੀ ਸਮਝਦਾਰੀ ਦੀ ਗੱਲ ਕਰ ਰਿਹਾ ਹੈ, ਕੋਈ ਵੀ ਮੁੱਦਿਆਂ ਦੀ ਗੱਲ ਕਰ ਰਿਹਾ ਹੈ, ਕੋਈ ਵੀ ਸਥਾਨਕ ਲੋਕਾਂ ਦੇ ਬਾਰੇ ਗੱਲ ਕਰ ਰਿਹਾ ਹੈ। ਪਤਾ ਨਹੀਂ ਕਿਹੜੀਆਂ ਕੁਰਬਾਨੀਆਂ ਦਾ ਜ਼ਿਕਰ ਹੋ ਰਿਹਾ ਹੈ, ਕਿਹੜੀਆਂ ਕੁਰਬਾਨੀਆਂ ਦਾ ਮੁੱਲ ਮੰਗਿਆ ਜਾ ਰਿਹਾ ਹੈ। ਸਾਡੀ ਸੋਚ ਹੀ ਸ਼ਾਇਦ ਇਸ ਤਰੀਕੇ ਨਾਲ ਬਣਾ ਦਿੱਤੀ ਗਈ ਹੈ ਕਿ ਅਸੀਂ ਕਿਸੇ ਨੂੰ ਕੁੱਟਣਾ, ਕਿਸੇ ਨੂੰ ਮਾਰਨਾ, ਕਿਸੇ ਦਾ ਕਤਲ ਕਰ ਦੇਣਾ, ਉਸ ਨੂੰ ਹੀ ਕੁਰਬਾਨੀ ਸਮਝਦੇ ਹਾਂ। ਪਿਛਲੇ ਕੁਝ ਸਮਾਂ ਦੇ ਵਿੱਚ ਜੇ ਤੁਸੀਂ ਧਿਆਨ ਨਾਲ ਨੋਟਿਸ ਕੀਤਾ ਹੋਵੇ, ਜਿਸ ਕਿਸੇ ਨੇ ਵੀ ਅਜਿਹਾ ਕੋਈ ਕਾਂਡ ਕੀਤਾ ਹੈ, ਕੋਈ ਕਤਲ ਕੀਤਾ ਹੈ, ਕਿਸੇ ਨੂੰ ਕੁੱਟਿਆ ਮਾਰਿਆ ਹੈ, ਉਸ ਦੇ ਬਾਰੇ ਇਹ ਮੰਗ ਉੱਠਣੀ ਸ਼ੁਰੂ ਹੋ ਗਈ ਹੈ ਕਿ ਇਸ ਨੂੰ ਵਿਧਾਨ ਸਭਾ ਦੀਆਂ ਟਿਕਟਾਂ ਦੇ ਦਿਓ, ਇਸ ਨੂੰ ਵਿਧਾਨ ਸਭਾ ਦਾ ਉਮੀਦਵਾਰ ਬਣਾ ਦਿਓ। ਭਾਵੇਂ ਉਹ ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ ਇੱਕ ਪੁਲਿਸ ਕਾਂਸਟੇਬਲ ਹੋਵੇ ਜਾਂ ਫਿਰ ਪ੍ਰਧਾਨ ਮੰਤਰੀ ਬਾਜੇਕਾ ਤੇ ਜਾਂ ਫਿਰ ਬਰਗਾੜੀ ਦੇ ਉਸ ਗੋਲੀਕਾਂਡ ਦੇ ਸ਼ਹੀਦ ਦਾ ਪੁੱਤਰ ਹੋਵੇ, ਕੋਈ ਲੜਿਆ ਹੈ ਤੇ ਕਿਸੇ ਨੂੰ ਉਮੀਦਵਾਰ ਬਣਾਉਣ ਦੀ ਮੰਗ ਉੱਠੀ ਹੈ। ਲੇਕਿਨ ਕਿਸੇ ਨੇ ਵੀ ਇਸ ਜ਼ਿਮਨੀ ਚੋਣ ਦੇ ਵਿੱਚ ਇਹ ਮੰਗ ਨਹੀਂ ਉਠਾਈ ਕਿ ਇਹਨਾਂ ਹੜ੍ਹਾਂ ਦੇ ਦੌਰਾਨ ਜਿਸ ਕਿਸੇ ਨੌਜਵਾਨ ਵੱਲੋਂ ਵੀ ਲਾਸਾਨੀ ਕੰਮ ਕੀਤਾ ਹੋਵੇ, ਜਿਸ ਨੇ ਹੜ੍ਹਾਂ ਦੇ ਵਿੱਚ ਆਪਾ ਭਾਪ ਲਾ ਕੇ ਲੋਕਾਂ ਦੀ ਮਦਦ ਕੀਤੀ ਹੋਵੇ, ਉਸ ਨੂੰ ਇਹਨਾਂ ਚੋਣਾਂ ਦਾ ਉਮੀਦਵਾਰ ਬਣਾਇਆ ਜਾਵੇ। ਉਮੀਦਵਾਰ ਬਣਾਉਣਾ ਤਾਂ ਦੂਰ, ਹੜ੍ਹਾਂ ਦੇ ਨੁਕਸਾਨ ਦੀ ਗੱਲ ਤੱਕ ਨਹੀਂ ਹੋ ਰਹੀ, ਸਰਕਾਰ ਦੀ ਨਲਾਇਕੀ ਦੀ ਗੱਲ ਨਹੀਂ ਹੋ ਰਹੀ, ਕਿਸੇ ਦੀ ਮਿਹਨਤ ਦੀ ਗੱਲ ਹੋ ਨਹੀਂ ਹੋ ਰਹੀ, ਹੜ੍ਹਾਂ ਦੇ ਨੁਕਸਾਨ ਦੀ ਗੱਲ ਨਹੀਂ ਹੋ ਰਹੀ, ਆਉਣ ਵਾਲੇ ਹੜ੍ਹਾਂ ਤੋਂ ਕਿਵੇਂ ਬਚਾਇਆ ਜਾ ਸਕੇ ਉਸ ਦੀ ਗੱਲ ਨਹੀਂ ਹੋ ਰਹੀ। ਹੜ੍ਹ ਇਸ ਚੋਣ ਮੁਹਿੰਮ ਦਾ ਮੁੱਦਾ ਹੀ ਨਹੀਂ। ਹੁਣ ਫੇਰ ਇਹ ਸਾਰਾ ਕੁਝ ਦੇਖ ਕੇ, ਸੁਣ ਕੇ, ਸਮਝ ਕੇ ਕੀ ਇਹ ਸਮਝ ਲਿਆ ਜਾਵੇ ਕਿ ਪੰਜਾਬ ਦੇ ਲੋਕ, ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਨੇ ਕਿ ਉਹ ਬਹੁਤ ਹੀ ਸਿਆਸੀ ਸੂਝ-ਬੂਝ ਰੱਖਦੇ ਨੇ, ਸਿਆਸਤ ਦੇ ਵਿੱਚ ਪੂਰੀ ਤਰ੍ਹਾਂ ਭਿੱਜੇ ਹੋਏ ਨੇ, ਉਹ ਸਮਝਦੇ ਨੇ, ਸਰਗਰਮ ਨੇ, ਕੀ ਇਹ ਸਮਝ ਲਿਆ ਜਾਵੇ ਕਿ ਉਹਨਾਂ ਦੀ ਸਿਆਸਤ ਨੂੰ ਬਹੁਤ ਬੌਣਾ ਕਰ ਦਿੱਤਾ ਗਿਆ ਹੈ, ਉਹਨਾਂ ਦੀ ਸਿਆਸੀ ਸੋਚ ਦੇ ਉੱਤੇ ਇੱਕ ਪਰਦਾ ਪਾ ਦਿੱਤਾ ਗਿਆ ਹੈ? ਜਿਹੜੇ ਪ੍ਰਯੋਗ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਪਾਰਟੀਆਂ ਕਰ ਰਹੀਆਂ ਨੇ, ਦੋ ਹਜ਼ਾਰ ਸਤਾਈ ਦੀ ਤਿਆਰੀ ਦੇ ਵਿੱਚ ਜੋ ਕੁਝ ਵੀ ਕੀਤਾ ਜਾ ਰਿਹਾ ਹੈ, ਉਹ ਸਿਰਫ ਉਮੀਦਵਾਰਾਂ ਦੀ ਅਦਲਾ ਬਦਲੀ ਤੱਕ ਨਹੀਂ ਰਹਿ ਗਿਆ। ਕਿਸੇ ਪਾਰਟੀ ਦੇ ਉਮੀਦਵਾਰ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਾ ਦੇਣਾ, ਕੋਈ ਲਾਲਚ ਦੇ ਕੇ ਆਪਣਾ ਉਮੀਦਵਾਰ ਬਣਾ ਦੇਣਾ ਜਾਂ ਡਰਾ ਕੇ ਧਮਕਾ ਕੇ ਆਪਣਾ ਉਮੀਦਵਾਰ ਬਣਾ ਦੇਣਾ, ਉੱਥੇ ਤੱਕ ਸੀਮਤ ਨਹੀਂ ਰਹਿ ਗਿਆ। ਹੋਰ ਵੀ ਬੜੇ ਤਰੀਕੇ ਦੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ ਦੇ ਦਿਮਾਗਾਂ ਦੇ ਵਿੱਚ ਅਜਿਹਾ ਕੁਝ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿੱਥੇ ਉਹ ਸੋਚਣ ਨਾ, ਉਹ ਸਿਰਫ ਭਾਵਨਾਵਾਂ ਦੇ ਵੇਗ ਦੇ ਵਿੱਚ ਵਹਿ ਜਾਣ ਤੇ ਭਾਵਨਾਵਾਂ ਦੇ ਵਿੱਚ ਆ ਕੇ ਹੀ ਵੋਟਾਂ ਪਾਉਣ। ਸ਼ਾਇਦ ਲੋਕਾਂ ਨੂੰ ਇਹ ਲੱਗਦਾ ਹੈ ਕਿ ਦੋ ਹਜ਼ਾਰ ਬਾਈ ਦੇ ਨਤੀਜਿਆਂ ਵਾਂਗ ਫਿਰ ਕੋਈ ਇਸ ਤਰ੍ਹਾਂ ਦੀ ਲਹਿਰ ਚਲਾਈ ਜਾ ਸਕਦੀ ਹੈ, ਕੋਈ ਇਸ ਤਰ੍ਹਾਂ ਦੀ ਮੁਹਿੰਮ ਚਲਾਈ ਜਾ ਸਕਦੀ ਹੈ ਜਿਸ ਲਹਿਰ ਦੇ ਵਿੱਚ, ਜਿਸ ਹਵਾ ਦੇ ਵਿੱਚ ਲੋਕ ਮੁੱਦਿਆਂ ਦੀ ਗੱਲ ਨਾ ਕਰਨ, ਸਿਰਫ ਭਾਵਨਾਵਾਂ ਦੇ ਨਾਮ ਤੇ ਬਹਿ ਕੇ ਹੀ ਵੋਟਾਂ ਪਾ ਦੇਣ। ਸ਼ਾਇਦ ਇਸ ਤਰ੍ਹਾਂ ਦੀ ਸਿਆਸਤ ਨੂੰ ਅੱਗੇ ਵਧਾਇਆ ਜਾ ਰਿਹਾ ਹੈ, ਚਾਹੇ ਉਸ ਸਿਆਸਤ ਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੀ ਕਿਉਂ ਨਾ ਹੋਵੇ, ਭਾਵੇਂ ਆਪਸ ਦੇ ਵਿੱਚ ਲੜ ਕੇ, ਮਰ ਕੇ, ਇੱਕ ਦੂਜੇ ਦੇ ਵਿਰੋਧ ਦੇ ਵਿੱਚ, ਨਫ਼ਰਤ ਦੇ ਵਿੱਚ ਪੰਜਾਬ ਨੂੰ ਉਹ ਇੱਕ ਹੋਰ ਦਹਾਕਾ ਪਿੱਛੇ ਕਿਉਂ ਨਾ ਲੈ ਜਾਣ, ਲੇਕਿਨ ਸੱਤਾ ਪ੍ਰਾਪਤੀ ਦੇ ਲਈ ਸਾਰੇ ਪ੍ਰਯੋਗ ਪੰਜਾਬ ਦੀ ਧਰਤੀ ਤੇ ਇਸ ਸਮੇਂ ਕੀਤੇ ਜਾ ਰਹੇ ਨੇ ਔਰ ਇਸ ਦੇ ਵਿੱਚ ਕਿਸੇ ਵੀ ਇੱਕ ਪਾਰਟੀ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਸਾਰੇ ਹੀ ਮਿਲ ਕੇ ਇਹਨਾਂ ਪ੍ਰਯੋਗਾਂ ਦੇ ਵਿੱਚ ਲੱਗੇ ਹੋਏ ਨੇ। ਸਾਰੇ ਹੀ ਦੋ ਹਜ਼ਾਰ ਸਤਾਈ ਦੇ ਸੱਤਾ ਵਿੱਚ ਆਉਣ ਦੇ ਨਿਸ਼ਾਨੇ ਨੂੰ ਲੈ ਕੇ ਪੰਜਾਬ ਦੇ ਮੁੱਦੇ ਭੁੱਲ ਚੁੱਕੇ ਨੇ। ਪੰਜਾਬ ਦੇ ਲੋਕਾਂ ਨੂੰ ਕੀ ਚਾਹੀਦਾ ਹੈ, ਕੀ ਤਕਲੀਫਾਂ ਨੇ, ਕੀ ਨੁਕਸਾਨ ਨੇ, ਪੰਜਾਬ ਦੇ ਲਈ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਵੇਗਾ, ਇਸ ਦੀ ਕਿਸੇ ਨੂੰ ਫਿਕਰ ਨਹੀਂ ਹੈ। ਸਿਰਫ ਦੋ ਹਜ਼ਾਰ ਸਤਾਈ ਜਿੱਤਣ ਦਾ ਨਿਸ਼ਾਨਾ ਹੈ, ਕਿਸੇ ਵੀ ਤਰੀਕੇ ਨਾਲ ਉਹ ਚੋਣ ਕਿਉਂ ਨਾ ਜਿੱਤ ਲਈ ਜਾਵੇ। ਪਰ ਉਮੀਦ ਕਰਦੇ ਹਾਂ ਪੰਜਾਬ ਦੇ ਲੋਕ ਆਪਣੀ ਸਿਆਸੀ ਸੂਝ-ਬੂਝ ਦੀ ਪਹਿਚਾਣ ਦੇਣਗੇ। ਉਹ ਇਹਨਾਂ ਨੇਤਾਵਾਂ ਨੂੰ, ਇਹਨਾਂ ਸਿਆਸੀ ਪਾਰਟੀਆਂ ਨੂੰ ਇਹ ਜ਼ਰੂਰ ਯਾਦ ਦਿਵਾਉਣਗੇ ਕਿ ਅਸੀਂ ਭਾਵਨਾਵਾਂ ਦੇ ਵਿੱਚ ਨਹੀਂ ਵਹਿੰਦੇ, ਅਸੀਂ ਹਰ ਗੱਲ ਨੂੰ ਯਾਦ ਰੱਖਦੇ ਹਾਂ, ਅਸੀਂ ਹਰ ਇੱਕ ਦੀ ਜ਼ਿੰਮੇਵਾਰੀ ਤੈਅ ਕਰਾਂਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।